ਭਾਈ ਆ ਨਵੀਂ ਦੁਕਾਨ ਖੋਲੀ ਹੈ ਭਾਈ।
ਤਿਆਰੀਆਂ ਕਰਨ ਡਿਆ ਕਹਿੰਦਾ।
ਉਹ ਐਵੇਂ ਕਹਿੰਦੇ ਬੰਦੇ ਵੇਖ ਲਓ ਬਾਹਰੋਂ ਸੱਦੇ ਆ, ਵੇਖੋ ਛੋਲੇ ਦਾ ਠਾਕੁਰ ਆਇਆ ਜੀ।
ਇਹਦੀ ਬਾਹਾਂ ਵੜਦੀ ਹੈ।
ਇਹਦੀਆਂ ਬਾਹਾਂ ਵੜਤੀਆਂ ਇਹਨੇ ਕੋ ਪਹਿਲਾਂ ਕੋ ਪਹਿਲਾਂ ਇਹਨੂੰ ਕੋ
ਇਹਦੀਆਂ ਬਾਹਾਂ ਵੜੀਆਂ ਨਹੀਂ, ਇਹਦੀਆਂ ਬਾਹਾਂ ਤਾਂ ਵੜੀਆਂ, ਕੋਈ ਉਂਗਲਾਂ ਮਾਰਨੋਂ ਨਹੀਂ ਹਟਦਾ।
ਕੋਈ ਜਾਂ ਥੋੜੇ
ਇਹ ਨੁਕਸ ਬੜੇ ਦੱਸਦਾ, ਇਹਦੇ ਬਾਹਾਂ ਲਾਤੀਆਂ ਮਾਰ ਕੇ ਕਿਰਪਾ।
ਲੋਈ ਲਈ ਉੱਤੇ।
ਆਪੇ ਕੋਨਾ ਕੋ ਨਿਕਲੂਗਾ ਤਾਂ।
ਮੈਨੂੰ ਲੱਗਦਾ ਟੋਫੀ ਕਿ
ਤੇਰੀ ਜਾਨ ਤੇ ਨਿਕਲੂਗੀ।
ਜਾਨ ਤੇ ਨਿਕਲ ਜਾਣੀ, ਭਾਵੇਂ ਧੂਏ ਨਾਲ ਕੈਂਸਰ ਹੋ ਜੇ ਸਾਲੇ ਨੂੰ।
ਗਲੂਕੋਜ਼ ਲਾ ਜਾਣਾ। ਅੱਗ ਤੇਜ਼ ਤੇ ਕਰਦੇ ਪਰਾਂ।
ਉਹ ਭੱਠੀ ਦੇ ਬਣਾਉਂਦੇ ਆ।
ਭੱਠੀ ਤੇਜ਼ ਕਰੋ।
ਉਹ ਭੱਠੀ ਦੇ ਬਣਾਉਂਦੇ ਆ।
ਨੋ ਐਵੇਂ ਜਾਣ ਕੇ ਡੈ ਤੁਸੀਂ ਇਹ ਧੀਮੀ ਅੱਗ ਦੇ ਕਰਨਾ।
ਭਾਜੀ ਇਹ ਐ ਨਜ਼ਾਰੇ ਲੈਣ ਦੇ ਆ, ਇਹਨੂੰ ਪੰਜਾਬ ਕਹਿੰਦੇ ਆ।
ਆਹ ਪੰਜਾਬ ਇਹਨੂੰ ਥੋੜਾ ਕਹਿੰਦੇ।
ਪੰਜਾਬ 'ਚ ਵੀਰ ਗਰੀਬੀ ਆ ਗਈ।
ਇੰਨਾ ਇੰਨਾ ਦੁੱਧ ਹੀ ਇੰਨਾ ਤੇ ਕਿੱਥੇ ਚਲ ਗਿਆ ਵਾ?
ਇਹਦੇ ਵੀ ਕੁਛ ਨਹੀਂ ਬਣਿਆ।
ਅਜੇ ਵੀ ਇਹਨਾਂ ਨੂੰ ਉਮੀਦ ਹੈ ਵੀ ਖੋਆ ਬਣ ਜੂਗਾ।
ਮੈਂ ਤੁਹਾਨੂੰ ਆਖਿਆ ਗਰਮ ਹੋਇਆ ਹੀ ਆ ਤੇ ਫੜੋ ਗਲਾਸ ਗਾ ਪੀਏ।
ਇਦਾਂ ਪੀਣ ਵਾਲਾ ਵਾ।
ਉਹ ਅੱਗ ਬੁਝ ਗਈ ਥੱਲੇ।
ਧੂੰਆਂ ਇਹ ਕਰੀ ਜਾਂਦੇ, ਮੈਨੂੰ ਲੱਗਦਾ ਬੋ ਆਉਣੀ ਤੂੰ ਮੁੜ ਕੇ ਚੋਂ।
ਧੂੰਆਂ ਥੋੜੀ ਵੱਜਦਾ ਵਾ। ਉਹ ਧੂਏ ਅੱਗ ਹੀ ਨਹੀਂ ਹੈਗੀ।
ਖੋਏ ਚੋਂ।
ਅੱਗ ਤੇ ਬੁਝੀ ਥੱਲੇ।
ਆ ਵੇਖ ਲਾ ਇਹਨਾਂ ਦੇ ਕੰਮ।
ਤੇਰੇ ਤੋਂ ਮਾਮਾ ਸੁਨਿਆਰੇ ਵਾਲੀ ਗਲੀ ਥਾਣੀ ਨਹੀਂ ਜਾਇਆ ਗਿਆ।
ਕਿ ਕਿੱਧਰ ਲੈ ਆਇਆ ਇਹਨਾਂ ਨੂੰ ਕੰਜਰਾ?
ਗੱਡੀ ਦੀ ਜਾਂਚ ਕਿ ਜੀ ਮਾਮਾ ਉਹਨਾਂ ਲਾ ਲੈ।
ਯਾਰ ਵੀ ਕਹਿ ਯਾਰ ਇਹਨਾਂ ਨੂੰ ਖੋਆ ਖਵਾਉਂਦਾ।
ਕਹਿੰਦਾ ਖੋਆ ਖਵਾਉਂਦਾ ਵੱਜ ਗਿਆ ਹੋਣਾ ਜਾਂਦਿਆਂ ਨੂੰ। ਥੱਲੇ ਥੱਲੇ ਤੇ ਚੁੱਲ੍ਹਾ ਵੀ ਜਵਾਬ ਦੇ ਗਿਆ, ਛੱਡੋ।
ਮੈਂ ਆਇਆ ਸਿਲੰਡਰ ਤੁਹਾਡੇ ਘਰ ਦਾ, ਪੱਠੀ 2 ਮਿੰਟ ਲੈ ਆਉਣੀ ਪੱਠੀ।
ਪੱਠੀ।
ਬੱਕਰੀ ਲੈ ਕੇ ਬੰਦ ਰਹਿ
ਪੱਠੀ ਹੈਗੀ ਆ।
ਪੱਠੀ ਲਾ ਉਹਦੇ ਥੱਲੇ ਵੇਖੀ।
ਮਾਮਾ 2 ਨੰਬਰ ਦਾ ਸਿਲੰਡਰ ਲੈ ਕੇ ਆ ਗਿਆ। ਗੱਲਾਂ ਦੇ ਬੜੀਆਂ ਕਾਂਡਾ ਜਾ ਸਿਲੰਡਰ ਲੈ।
ਜਿੱਡੀ ਤੇ ਲੋਈ ਲਈ, ਇਹ ਚ ਸਿਲੰਡਰ ਹੀ ਲਗਾ ਕੇ ਲੈ ਆਉਂਦਾ।
ਬਲ ਗਈ ਅੱਗ ਨਾਲ।
ਇਹਨਾਂ ਅਰਦਾਸ ਨਹੀਂ ਕਰਾਈ ਹੋਣੀ ਆ, ਪੱਕੀ ਗੱਲ ਨਹੀਂ।
ਅਸੀਂ ਤੇਰੇ ਤੁਹਾਨੂੰ ਸੱਦਿਆ ਵੀਰ ਜੀ।
ਕਰੋ ਅਰਦਾਸ, ਬੰਨ੍ਹ ਰੁਮਾਲ ਸਿਰ ਤੇ।
ਨਹੀਂ, ਜੇ ਟੌਫੀ ਬਣ ਗਈ ਨਾ, ਜਦੋਂ ਕੋਈ ਪ੍ਰਾਹੁਣਾ ਆਇਆ ਉਹਨੂੰ ਕਹ ਚੂਸਣੀ ਆ, ਖਾਣੀ ਨਹੀਂ।
ਨਹੀਂ ਖਾਣੀ।
ਉਸ ਵੇਲੇ ਟਰੇ 'ਚ ਰੱਖ ਦੀ ਚੂਸ ਕੇ।
ਰੱਖ ਦੇਣੀ ਯਾਰ, ਬਾਅਦ ਕਹਿਣਾ ਵੇਖਣਾ ਤੇ ਚਾਹ ਪੀ ਲੈਣੀ ਆ।
ਪਹਿਲੇ ਦਸ ਕੇ ਪਰੋਣੇ ਕਹਿੰਦੇ ਬਸ ਵੇਖਣਾ ਹੀ।
ਵੇਖਣੀ ਆ ਤੇ ਚਾਹ ਪੀ ਲੈਣੀ।
ਮੁੜ ਕੇ ਉਹ ਚੂਸ ਕੇ ਨਾ ਉਹਨੂੰ ਕਹ ਟਰੇ 'ਚ ਰੱਖ ਦੀ, ਅਗਲਾ ਬੰਦਾ ਚੂਸੇ।
ਕਹਿੰਦਾ ਇੱਕ ਗਜਰੇਲੇ ਵਾਲੀ ਨਹੀਂ ਆਈ, ਕਹਿੰਦਾ ਜੇ ਇਹ ਡੁੱਲ ਜੇ ਤੇ ਉਹ
ਮੈਨੂੰ ਵੀ ਉਹ ਚੀਜ਼ ਲੱਗਣੀ ਜਿੱਦਾਂ ਉਹ ਧਰੇ ਚੁੱਲ੍ਹੇ ਦੀ ਲੱਤ ਵੇ ਥੱਲੇ।
ਮਾਮਾ
ਚੁੱਲ੍ਹਾ ਤੇ ਐ ਜਿੱਦਾਂ ਕੁੜੀ ਗੋਡੇ 'ਚ ਹੱਥ ਰੱਖ ਕੇ ਖਲੋਤਾ ਹੁੰਦਾ ਨਾ।
ਪੋਲੀਓ ਨਹੀਂ।
ਇਹਨੇ ਡੋਲ ਦੇਣਾ ਹੀ, ਤੈਨੂੰ ਮੈਂ ਦੱਸਣ ਡਿਆ ਸੀ।
ਕੋਈ ਨਜ਼ਰ ਲਾ ਦੇਣੀ ਉਹ।
ਆ ਨਜ਼ਰ ਆਈ, ਇੰਨੇ ਕੁ ਦੁੱਧ ਨੂੰ ਕੀ ਲਾਉਣੀ?
ਯਾਰ ਇਹਨੂੰ ਨਜ਼ਰ ਹੀ ਲੱਗ ਗਈ ਮੈਨੂੰ ਜ਼ਿਆਦਾ ਤੁਹਾਡੀ।
ਉਹਨੂੰ ਦੇਣੀ ਪੈਣੀ ਆ ਮੰਜੇ ਤੇ ਪਿਆ ਜਿਹੜਾ।
ਆਹ ਉਹਨੇ ਵੀ ਖੋਆ ਖਾਣਾ ਹੈ, ਸਾਨੂੰ ਵੀ ਲੈ ਆਏ ਜੀ ਉੱਤੋਂ ਖੋਆ ਖਵਾਈਏ।
ਉਹਨੇ ਤੇ ਆਸ ਹੀ ਛੱਡਤੀ, ਪਰੇ ਨੂੰ ਮੂੰਹ ਕਰ ਲਿਆ ਵਾ।
ਆਹ ਤੁਹਾਡੇ ਕੋਲ
ਨਾ ਸਾਲੇ ਸਵੇਰ ਦੇ ਲੱਗੇ, ਇਹਨਾਂ ਕੋਲ ਨਹੀਂ ਬਣਨਾ ਹੁਣ।
ਆਂਦੇ ਯਾਰ ਮੈਨੂੰ ਵੀ ਨਹੀਂ ਦਿੱਤਾ ਇਹਨਾਂ ਖੋਏ, ਆਂਦਾ ਖੋਏ ਦੇ ਚੱਕਰ 'ਚ ਮੈਨੂੰ ਵੀ ਨਹੀਂ ਪਾਇਆ ਅੱਜ। ਤੇਰੇ ਖੋਆ ਹੀ ਦੇਵਾਂਗੇ ਸਿੱਧਾ।
ਕਦੇ ਆ ਟਾਈਮ ਆਊ ਸਾਡਾ ਵੀ ਆਉਂਦੇ ਨੇ। ਬਸ 3 ਕੁ ਵਜੇ ਤੱਕ ਵੇਖਣਾ, ਜੇ ਆ ਗਿਆ ਠੀਕ ਹੈ।
ਤੇ ਗੱਲ ਡੇ
ਆਪਣਾ ਗਲਾਸ ਭਰ ਕੇ ਪੀ ਜਾਣਾ।
ਗਾਲੜ ਤੇ ਪੈਦੇ ਚੂਸ ਚੂਸ ਕੁੜੀ ਆ ਸੁੱਟੋਗੇ ਬਾਹਰ।
ਗਾਲੜ ਤੇ ਵੀ ਇਹਨਾਂ ਨੇ ਚੋੜ ਦੇਣਾ ਹੀ ਤੇਰੇ ਚ ਨਾ ਚੱਲ ਜਾ ਥੋੜਾ ਜਿਹਾ।
ਵੇਲਾ ਅੱਗ ਤੇਜ਼ ਹੋਈ ਤੇ ਝੱਗ ਬਣ ਜਾਣੀ ਨਾ। ਅੱਗ ਤੇਜ਼ ਹੋਈ ਤੇ ਬਣ ਜਾਣੀ ਝੱਗ। ਵੇਲਾ ਹੋ ਗਿਆ ਨਹੀਂ ਤੂੰ ਅੱਗ ਤੇਜ਼ ਰੱਖ ਦੇ।
ਅੱਗ ਨਾ ਬਣਨੀ ਗੱਲ।
ਅੱਗ ਨਾ
ਬਣਾ ਵਲੌਗ। ਇਹ ਮੁੰਡਾ ਬਹੁਤ ਵੀਰ ਜੀ ਆਇਆ, ਚੰਡੀਗੜ੍ਹੋਂ ਆਇਆ। ਦੱਸੋ ਆਪਣੀ ਜ਼ਿੰਦਗੀ ਜੀਵਨ ਕਥਾ।
ਅੱਗ ਬਹੁਤ ਤੇਜ਼ ਕਰਦੇ ਬਾਲ ਘੁੰਮਣਾ।
ਇਹ ਭੂਆ ਮੇਰੀ, ਭੂਆ ਦਾ ਮੁੰਡਾ।
ਇਹ ਭੂਆ ਦਾ ਮੁੰਡਾ ਵਾ, ਇਹ ਭੂਆ ਥੋੜੇ।
ਮਾਮਾ ਇਹ ਕਹੀ ਜਾਂਦਾ।
ਭੂਆ ਦਾ ਮੁੰਡਾ, ਭੂਆ ਮੇਰੀ ਇਹ।
ਮੰਮਾ ਨੂੰ ਵੀ ਭੌਣ ਭੂਣ ਨਹੀਂ ਡਹਿ ਨੂੰ।
ਆ ਬਾ ਹੁਣ ਇੱਥੇ।
ਨਹੀਂ ਨਹੀਂ,
ਬਾ ਭਾਈ ਫੱਟੀ ਦੇ ਬਾ।
ਆ ਵੇਖ ਲਾ।
ਬਾਲ ਸੇ। ਇਹਨੂੰ ਗੁਰਪਾ ਦੇ ਕੇ ਬਹਾਨੇ।
ਉਹ ਤੇ ਅੱਗੇ ਸੁੱਕਾ ਜਿਹਾ ਮਾਮਾ, ਇਹਨੇ ਦੁੱਧ ਦੇ ਨਾਲੇ ਵੀ ਸੁੱਕ ਜੀ। ਦੁੱਧ ਅੱਗ ਨਾਲ ਸੁੱਕਦਾ ਤੇ ਮੇਰਾ ਸੁੱਕ।
ਮੰਮਾ ਕੀ ਪਤਾ ਇਹ ਹੱਥਾਂ ਦੀ ਬਰਕਤ।
ਆਹੋ, ਇਹ ਬਰਕਤ ਹੁੰਦੀ ਵੇ, ਇਹ ਵੀ ਚੀਜ਼ ਹੈਗੀ ਆ।
ਆ ਵੀ ਜਿਹੜੀ ਚੀਜ਼ ਜਿਹੜੇ ਆ ਸੁੱਕੇ ਨੇ ਖੋਆ ਹੀ ਸੁਕਾ ਦਿੰਦੇ।
ਇਹ ਬਰਕਤ ਹੁੰਦੀ ਆ।
ਹਾਂ।
ਦੁੱਧ ਵੀ ਛੇਤੀ ਸੁਕਾ ਦਿੰਦੇ ਆ। ਜਿੱਥੇ ਤੂੰ ਘੰਟਾ ਲਾਉਣ ਡਿਆ, ਇਹਨੇ 15 ਮਿੰਟਾਂ ਚ ਸੁਕਾ ਦੇਣੀ।
ਮੈਂ ਕਹਿੰਦਾ ਮੈਂ ਕੰਮ ਹੀ ਇਹ ਕਰਦੇ ਵੀਰੇ।
ਅੱਗ ਵਧਾਈਏ ਹੋਰ ਥੋੜ੍ਹੀ।
ਸੁਕਾਉਣ ਵੀ।
ਆਪ ਸੁਕਾ ਜਾ।
ਸਲੋ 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 ਮੋਸ਼ਨ 'ਚ, ਸਲੋ ਮੋਸ਼ਨ 'ਚ ਮਾਰ ਖੋਵਾ, ਖੋਵਾ ਸਲੋ ਮੋਸ਼ਨ 'ਚ।
ਮੰਮਾ ਤੇ ਦੁੱਧ ਦੇ ਦੂਰ ਆ ਦੇ, ਇਹ ਕਹਿੰਦੇ ਨਲੀ ਪਾ ਦਿੰਦੇ।
ਨਹੀਂ, ਕੱਲਾ ਦੁੱਧ ਕਿਤੇ ਪਾਇਆ ਵੀ ਹੈ ਹਜੇ ਕੋ?
ਨਹੀਂ, ਦੁੱਧ ਯਾਰ ਇੱਕ ਹੋਰ ਉਹਨਾਂ ਵੈਰਾਈਟੀਆਂ
ਪਾਈਆਂ ਵਾ।
ਕਾਜੂ ਕੂਜੂ ਦੇ।
ਬਦਾਮ ਜਿਹੜੇ ਕੀਤੇ ਉਹਨਾਂ ਨੇ।
ਅੱਛਾ। ਨਹੀਂ, ਇਹ ਵਾਵਾ ਤਸੀਰ ਇਹਦੀ ਵਾਵਾ ਗਰਮ ਹੁੰਦੀ ਆ। ਤਾਂ ਕਿੰਨਾ ਗਰਮ ਉਂਗਲ ਲਾ ਕੇ ਵੀ।
ਗਰਮੀ ਆ ਗੁਰੂਆ, ਵੇਖ ਕਿੰਨਾ ਗਰਮ ਦਾ ਰਿੱਝ ਪਿਆ।
ਕੜਾਈ ਚ ਠੰਡੀ ਸਾਲੇ।
ਕੜਾਈ ਬੜੀ ਭਾਰੀ ਲਿਆਂਦੀ ਇਹਨਾਂ।
ਨਾ ਮੈਨੂੰ ਯਾਦ ਆ।
ਉਹ ਸੇਕ ਹੀ ਹੋਣ ਲੱਗਾ ਹੀ ਉਹਨੂੰ ਦੁੱਧ ਨੂੰ।
ਆ ਕਿਤੇ ਥੱਲੇ ਭਜਾਈ ਮੰਮਾ, ਇਹਨਾਂ ਨੂੰ ਕਰਨਾ ਕੀ?
ਅੱਗ ਚਾਹੀਦੀ ਪੂਰੀ ਫੁੱਲ।
ਫੁੱਲ ਸੁੱਟ ਹੋਣਾ, ਫੁੱਲਾਂ ਦੀ ਅੱਗ ਹੋਵੇ।
ਹਾਂ, ਫੁੱਲ ਸੁੱਟ ਦੋ, ਉਹ ਤੋੜ ਕੇ।
ਇਹ ਏਡੀ ਪੱਗ ਕੌਣ ਪਾਉਂਦਾ?
ਪੱਗ ਨਹੀਂ, ਸ਼ਾਰਟ ਗੱਡੀ ਦਾ।
ਉਹ ਮਲਾਈਆਂ ਜੀਆਂ ਚੁੱਕੀ ਜਾਣ ਉੱਤੋਂ ਜਿਹੜੀ ਵੀ ਆਉਂਦੀ।
ਆ ਇਦਾਂ ਹੀ ਇਹਦੇ ਟੰਗੀ ਜਾ।
ਸੁੱਕਣੇ ਪਾਈ ਜਾ ਮਲਾਈ ਜੀ।
ਮਮਾ ਵੀਡੀਓ ਜੀ ਨਹੀਂ ਪਾਉਂਦੇ ਹੁੰਦੇ ਨਾ।
ਉਹ ਤੇ ਕਹਿਣਾ ਵਾ।
ਜਾ ਐਂਡ ਤੇ ਕੰਮ।
ਆ ਐਂਡ ਤੇ ਆ।
ਉਹ ਨਹੀਂ ਲੱਗ ਜਾਣੇ ਥੱਲੇ, ਫਿਰ ਬੋਝ ਹੀ ਹੁੰਦੀ ਰਹਿਣੀ ਫਿਰ। ਉਹ ਮਲਾਈ ਬਚਣ ਡੈ ਵੀ ਨਾ ਤੇ ਮੈਂ ਕਿ ਮਾਂ ਮੈंने ਕਰ ਦਿਖਾਇਆ।
ਹਾਂ।
ਤਾਂ ਮਮਾ ਗਲਤ ਹੋ ਜੇ ਨਾ, ਮੁੜ ਕੇ ਮਾਂ ਮਾਂ ਦਾ।
ਆ ਪੀਰ ਹੁਣ ਲੱਗਣ ਵਾਲਾ ਹੀ ਥੱਲੇ ਕੀ ਤੇਰੀਆਂ ਬਾਹਾਂ ਥੱਕ ਗਈਆਂ ਵੇਲਾ।
ਨਹੀਂ ਲੱਗਦਾ ਯਾਰ। ਨਹੀਂ ਜਿਮ ਲਾ ਲਾ ਕੇ ਭੈਣ ਦੀ ਆ ਜ਼ਿੰਦਗੀ ਖਰਾਬ ਕਰ ਲਈ।
ਕਿਉਂ ਟੀਕੇ ਲਾ ਰਹੀ ਹੈ?
ਹਾਂ, ਟੀਕੇ ਲਾ।
ਹੁਣ ਸਾਰੇ ਨਸ਼ੇ ਕਰਨੇ ਕੇ।
ਮਸ਼ੀਨਾਂ ਤੇ ਜਾ ਕੇ ਪੈਰੀ ਹੱਥ ਲਾਉਣਾ।
ਜਿਮ ਕਿੰਨਾ ਚਿਰ ਲਾਇਆ ਈ?
ਪਤਾ ਕੀ ਗੱਲ ਹੀ ਵੇਲਾ।
ਭਾਈ, ਸ਼ਾਮਾਂ ਤੱਕ।
ਜਿਮ ਲਾਇਆ ਵੇਲਾ ਤੈਨੂੰ ਕੋਈ ਨਹੀਂ ਜਾਣਦਾ ਵੀ ਜਿਮ ਲਾਉਂਦਾ ਰਿਹਾ।
ਆਹੋ।
ਨਸ਼ੇ ਕਰਦੇ ਸਾਰੇ ਪਛਾਣਨਗੇ ਕਿ ਇਹ ਨਸ਼ੇ ਕਰਦਾ।
ਨਾ, ਉਹਨੇ ਕਹਿਣਾ ਇਹਨੂੰ ਨਾ ਘਰੇ ਵਾੜੀ।
ਲਾਗੇ ਨਾ ਖਲੋਇਆ ਕਰੋ, ਇਹ ਟੀਕੇ ਲਾਉਂਦਾ ਜੀ।
ਇਹ ਗੱਲ ਹੈਗੀ ਵੈਸੇ।
ਸਾਰੇ ਪਿੰਡ 'ਚ ਪਛਾਣ ਹੁੰਦੀ ਬੰਦਾ ਨਸ਼ੇ ਕਰਦਾ ਏ।
ਤੁਹਾਡਾ ਉਹ ਵੀ ਬਾਬਾ ਵਲੌਗ ਚੱਲਿਆ ਸੀ ਨਾ, ਜਿਹੜਾ ਦੂਜਾ ਸੀ ਯਾਰ, ਮੀਟ ਵਾਲਾ।
ਜਿਹੜਾ ਫੋਨ ਤੇ ਗਿਆ?
ਨਹੀਂ, ਮੀਟ ਵਾਲਾ।
ਉਹ ਚੱਲਿਆ ਪੂਰਾ ਤੇ।
ਉਹ ਵੀ ਚੱਲਿਆ।
ਉਹ ਹਜੇ ਵੀ ਚੱਲਦਾ ਈ।
ਫਸ ਗਏ।
ਮੈਂ ਤੈਨੂੰ ਕਹਿਣ ਡਿਆ ਵੀ ਉਹਨਾਂ ਕੋ ਥੱਲੇ ਨਹੀਂ ਲੱਗਾ, ਤੂੰ ਥੱਲੇ ਲਾ ਦੇਣਾ ਈ।
ਹੁਣ ਬਣ ਗਿਆ ਨਾ ਤਾਂ ਲੱਗਣ ਡਿਆ ਪਿਆ ਥੱਲੇ। ਉਹਦੇ ਕੰਮ ਐਂਡ ਦੀ ਆਪਾਂ।
ਇਹ ਆਪਾਂ ਹੀ ਆਉਣਾ ਸੀ ਤੇ ਬਣਨਾ ਸੀ, ਪਰ ਆਪਾਂ ਨੂੰ ਨੁਕਸਾਨ ਬੜਾ ਹੁੰਦਾ ਈ। ਇਹ ਤੈਨੂੰ ਮੈਂ ਦੱਸਣ ਡਿਆ, ਘਾਟੇ ਬੜੇ ਪੈਂਦੇ ਈ।
ਨਹੀਂ, ਘਾਟੇ ਪੈਂਦੇ ਨੇ। ਕਾਫੀ ਆਦਾ ਨਾ ਤੇਰਾ ਨਾਂ ਲੱਗਣੀ ਵਾਲਾ ਥੱਲੇ ਲੱਗੇ ਦਾ। ਹੁਣ ਅੱਗ ਢਿੱਲੀ ਕਰੀਏ।
ਢਿੱਲੀ ਕਰੀਏ।
ਅੱਗ ਢਿੱਲੀ ਕਰੀਏ।
ਖੈਂਚੇ ਜੇ ਨਾ ਰੱਖੀਏ ਅੱਗ, ਢਿੱਲੀ ਕਰੀਏ, ਨਹੀਂ ਤਾਂ ਵੱਢੀ ਜਾਣੀ ਅੱਗ।
ਇਹ ਵੱਢੀ ਗਈ।
ਲੈ, ਆਹ ਕੀ ਹੈ?
ਰਹਿਣ ਦੇ, ਚੱਲਣ ਦੇ।
ਅੱਗ ਦਾ ਹੁਣ ਨਾ ਕਰ ਵਧਾਈ ਭਰਾਵਾ।
ਆਹ ਕਿੱਥੋਂ ਦਾ?
ਸਾਂਭੇ ਨਹੀਂ ਜਾਣ ਡਿਆ ਮੈਂ।
ਆਹ ਕਿੱਥੋਂ ਦਾ ਸਿਸਟਮ ਹੈ?
ਸਾਂਭਿਆ ਕਿਉਂ ਨਹੀਂ ਜਾਣ ਡਿਆ? ਜੇ ਤਾਂ ਕੇਸਰ ਪਾਉਣਾ ਵਿੱਚ। 12 ਕਿਲੋ ਜੋ ਕਿਲੋ ਖੋਵਾ ਨਿਕਲਿਆ ਹੋਣਾ ਬਸ। ਤੇ ਕੀ ਰੇਟ ਲਿਆਂਦਾ ਦੁੱਧ? 60 ਨੂੰ ਕਰ 600, 700 ਦਾ ਦੁੱਧ। ਨਹੀਂ, 400 ਦਾ ਤੁਸੀਂ ਵੇਚ ਦੋਗੇ ਫਿਰ ਕਿਲੋ? ਜਿਹੜਾ 400 ਦਾ ਆਪਾਂ ਲੈ ਗਏ।
ਆਪਾਂ ਨੂੰ ਪੈਸੇ ਦੇਈਏ। ਬਣ ਗਿਆ ਜੇ ਐਕਸਪ੍ਰੈਸ ਖੋਵਾ।
ਇਹ ਰੀਜਨਲ ਖੋਵਾ ਵਾ। ਇਹ ਮੰਨ ਕੇ ਚੱਲ ਵੀ ਤੂੰ ਚਮਚਾ ਇੱਕ ਖਾ ਲਾ ਤੇ ਤੈਨੂੰ ਰਜਾਈ ਲੈਣ ਦੀ ਲੋੜ ਨਹੀਂ ਪਊਗੀ। ਇਹ ਲਾ ਅਸੀਂ ਬਣਾਤਾ ਹੀ, ਸਾਰੇ ਉੱਠ ਗਏ ਤੁਹਾਡੇ ਇੱਥੋਂ।
ਵੇਲਾ ਇੰਨਾ ਹੀ ਖੋਆ ਨਿਕਲਦਾ, ਆਪਾਂ ਕਹਿੰਦੇ ਭੈਣ ਚੋ ਖੋਏ ਵਾਲੀ ਬਰਫੀ ਮਹਿੰਗੀ ਆ।
ਉਹ ਪਰ ਡੁਪਲੀਕੇਟ ਵੀ ਆ ਯਾਰ।
ਉਹ ਤਾਂ 400 ਰੁਪਏ ਕਿਲੋ ਦਿੰਦੇ ਆ।
ਹੁਣ ਹੁਣ ਸਾਨੂੰ ਆ 400 ਨੂੰ ਦੇ ਦਿਓ।
ਘਰੇ ਮਹਿੰਗਾ ਪੈਂਦਾ।
ਓਏ, ਮੈਂ ਕਹਿਣ ਡਿਆ ਵਾਂ, ਇਹਨੂੰ ਲਵਾ ਦੇ ਓਏ ਉਹ।
ਮੈਂ ਤਾਂ ਇਹਨਾਂ ਨੂੰ ਕਹਿਣ ਡਿਆ ਲਾ ਦੋ ਹੁਣ।
ਠੰਡਾ ਹੋ ਕੇ ਤੇ ਜੰਮਣਾ ਵਾ।
ਆਹੋ।
ਇਹ ਮੰਨਣਾ।
ਉਹ ਕਹਿ
ਬਸ ਕਰ, ਇਹਨੂੰ ਫੜ ਲਾਈਏ।
ਮਾਰਾਂ ਬੋਲਾ।
ਉਹ ਲਾ ਦੇ ਬਸ।
ਬਸ ਓਏ।
ਹੁਣ ਉਹ ਚ ਭੁੰਨ ਕੇ ਪਾਉਣਾ ਵਾ।
ਚੱਲ ਫੜ ਫੜ।
ਹਜੇ ਸਮਾਨ ਹੋਰ ਭੁੰਨਣਾ ਆਪਾਂ।
ਵੇਸਣ ਭੁੰਨਦੇ।
ਬੜਾ ਕੱਪੜਾ ਉਹ ਉਧਰ ਪਿਆ ਇੱਕ। ਆਵੇ ਕੱਪੜਾ ਪਿਆ ਜੀ। ਔਰ ਉਧਰ ਠੰਡਾ ਹੋ।
ਲਾ ਦੇ, ਲਾ ਦੇ, ਲਾ ਦੇ।
ਠੰਡਾ ਨਾ ਕੜਾਇਆ ਮੋਟਾ। ਉੱਤੇ ਕਿਤੇ ਗੱਜੇ ਤੇ ਕੋਈ ਚੀਜ਼ ਨਾ ਡਿੱਪੇ। ਉਹ ਐਨ ਕਰ ਲੋ ਚਾਲ ਕੋਲ
ਐਨ ਕਰ ਬਾਬਾ, ਕਈ ਵਾਰੀ ਕੋਠੇ ਤੋਂ ਜਵਾਕ ਭੈਣ ਦੁੱਖ
ਮੈਂ ਤਾਂ ਸੁੱਕਣਾ ਸੁੱਕੀ, ਮੈਂ ਖੋਏ ਚ ਮਰਾਂ ਡੁੱਬ।
ਪਹਿਲਾਂ ਉੱਤੋਂ ਜਵਾਕ ਦੁੱਖ ਸੁੱਟੇ ਤੁਹਾਨੂੰ ਪਹਿਲਾਂ ਥੱਲੇ ਗਿਰਿਆ ਜਾਂਦਾ।
ਤੇ ਤੁਸੀਂ ਕਿਹੜਾ ਛੱਡ ਦੇਣਾ ਥੁੱਕਣਾ?
ਸਾਧ ਹੋਣੇ ਤੇ
ਮੈਂ ਕਹਿ ਚਮਚੇ ਨੇ ਚੁੱਕ ਕੇ ਫੜਿਆ। ਲਾ ਦੇ ਨਾ ਸਾਈਡ ਸਾਈਡਾਂ।
ਜਿੱਦਾਂ ਹੁਣ ਚਾਹ 'ਚ ਮੱਖੀ ਡਿੱਗ ਪਏ, ਲੋਕੀ ਚਾਹ ਰੋੜ ਦਿੰਦੇ ਆ। ਦੇਸੀ ਘਿਓ ਡਿੱਗ ਪਏ, ਦੇਸੀ ਘਿਓ ਥੋੜੀ ਰੋੜਦੇ।
ਗੱਲਾਂ ਤਾਂ ਸਿਆਣੀਆਂ ਕਰਨ ਡਿਆ ਪਿਆ ਜਦੋਂ ਦੇ ਵਲੌਗ ਬਣਾਉਣ ਡਿਆ।
ਨਹੀਂ।
ਵਾਹ ਨਾ ਪਾਈ ਥੋੜਾ
ਨਹੀਂ, ਉੱਪਰ ਚਲੋ।
ਕਿ ਵਿਆਹ ਤੇ ਮੀਂਹ ਪਊ ਮੁੜ ਕੇ।
ਵਿਆਹ ਇੱਕ ਵਾਰੀ ਤੇ ਹੋ ਗਿਆ ਨਾ, ਵਿਆਹ।
ਨਹੀਂ ਹੁਣ ਹੈਪੀ ਦਾ ਹੋਣਾ।
ਆ ਹੈਪੀ ਤਾਂ ਨਹੀਂ ਹੋਣਾ।
ਹਾੜ ਆਇਆ ਦਰਿਆ ਟੁੱਟ ਜੇ।
ਆ ਉਧਰੋਂ ਡੈਮ ਟੁੱਟ ਜੇ।
ਇਹਨਾਂ ਨੇ ਪੂਰੀ ਮਹਿਕ ਛੱਡੀ ਖੋਏ ਵਾਲੀ।
ਕਿਤੇ ਜੰਮਿਆ।
ਨਹੀਂ, ਹੁਣ ਬਣਿਆ ਖੋਵਾ।
ਕੀ ਇਹਨਾਂ ਨੂੰ ਇਹ
ਕੁੱਟ ਕੇ ਨਹੀਂ, ਇਹਨੂੰ ਉਹ ਕਰੋ, ਗ੍ਰੈਂਡ ਗ੍ਰੈਂਡ ਕਰੋ। ਵੇਲਾ ਆਪਾਂ ਨੂੰ ਕਰਨਾ ਪੈਣ ਡਿਆ ਸਾਰਾ ਕੰਮ।
ਤੇ ਹੋਰ ਹੈਪੀ ਤੇ ਐਵੇਂ।
ਪੂਰੀ ਮਾਤਾ ਏਦਾਂ ਏਦਾਂ ਕੀਤੀ ਜਾਂਦੀ,
ਸਾਲੇ ਮੈਨੂੰ ਬਾਹਰ
ਏਦਾਂ ਏਦਾਂ ਦੀ ਪੂਰੀ ਮਾਤਾ ਗਾਹ ਪੀਣਾ ਵੇਖ ਕੇ।
ਪੁੱਛਿਆ ਮੰਮੀ ਨੂੰ ਯਾਰ।
ਬਾਥਰੂਮ ਦਾ ਤਾਂ ਸਟੋਰ ਬਣਾਇਆ ਉਹਨੇ। ਆ ਕੁੱਤੇ ਕੰਮ ਆਪਣੇ ਪੰਜਾਬੀਆਂ ਦੇ।
ਬੰਦ ਹੀ ਕਰਦਾ ਹੀ ਬਾਅਦ ਚ ਇੱਕ ਕੁਝ ਸਮੇਂ ਲਈ ਸ਼ੁਰੂ ਕੀਤਾ ਗਿਆ ਇਹ ਕੰਮ।
ਹਾਂ, ਫੜ ਲਾ ਜੂਸ ਵਾਲੀ।
ਉਹ ਨਹੀਂ, ਉਹ ਆ ਸੇਵੀਆਂ ਵਟਣ ਵਾਲੀ। ਅਪਰਾਧ ਵੀ ਕੱਢਦੇ, ਕੱਢਣੀ ਤੇ ਪੈਣੀ ਆ।
ਓਏ ਨਹੀਂ ਮਾਮਾ, ਇੱਕ
ਹੁਣ ਇਹ ਨਾ ਕੱਢੀ ਜਾਓ ਸਾਰਾ ਕੁਝ।
ਓਏ ਇਹਨਾਂ ਨੂੰ ਖੋਆ ਕਿੱਥੇ ਬਣਾਇਆ ਮਾਮਾ?
ਅਪਰਾਧ ਤੇ ਹੋ ਰਿਹਾ ਤੇਰੇ ਮੈਨੂੰ ਤੱਕੀ।
ਕਿਹੜੀ ਪਰਾਤ ਕਹਿੰਦਾ ਕੱਢ।
ਸਾਲੇ ਇਹਨਾਂ ਵੀਡੀਓ ਚ ਲਿਆਓ।
ਪਰਾਤ ਕਿੱਥੋਂ ਮਾਮਾ?
ਮਾਮਾ ਮੰਗਣ ਆਇਓ ਕੋਈ ਭਾਜੀ ਚੋਰੀ ਦੀ।
ਤੁਹਾਡੀ ਭਲੀ।
ਆਂਦਾ ਇੰਨਾ ਨਹੀਂ ਬਣਾਇਆ।
ਨਹੀਂ, ਲਾਲ ਰੰਗ ਕਰਨਾ ਆਪਾਂ।
ਲੋ ਵੀਰ ਜੀ, ਕਹਿੰਦੇ ਸੀ ਦੁੱਧ ਸੁੱਕ ਜਾਣਾ ਪਰ ਕੜਾਈ ਸੁੱਕ ਗਈ ਜੇ, ਦੁੱਧ ਨਹੀਂ ਇਹ ਸੁੱਕਣ ਦਿੱਤਾ।
ਕੜਾਈ ਛੋਟੀ ਹੋ ਗਈ ਕੁੜੀ।
ਕੜਾਈ ਵੇਖ ਲੋ, ਲੋਹਾ ਅਸੀਂ ਦੁਕਾਤਾ ਜੇ ਇੰਨੀ ਭੈਣ ਸਾਡੀ ਦਿਮਾਗ ਯਾਰ।
ਤੇ ਕੜਾਈ ਨਹੀਂ ਭਰਦੀ ਤੇ ਕੜਾਈ ਛੋਟੀ ਲੈ।
ਕੜਾਈ ਨਹੀਂ, ਉਹ ਇਹਨੇ ਸਾਰਾ ਕੰਟੈਂਟ ਖਰਾਬ
ਤੂੰ ਤੇ ਸਾਰੇ
ਅਸੀਂ
ਢਿੱਡ ਤੋਂ ਕੱਪੜਾ ਚੁੱਕ ਕੇ ਤੂੰ ਤੇ ਸਾਡੀ ਬੇਇੱਜ਼ਤੀ ਕਰਨੀ।
ਕੱਢ ਦਾਂਗੇ।
ਤੁਹਾਡੀ ਗੋਗੜ।
ਇਹ ਭਾਗ ਕਰ ਦਿੱਤਾ ਜਾਏਗਾ।
ਨਾ, ਕੋਈ ਭਾਗ ਨਹੀਂ ਕੱਟਣਾ।
ਨਹੀਂ ਕੱਟਣਾ ਮਾਮਾ, ਇਹ ਦੁਨੀਆ ਨੂੰ ਸਿਖਾਉਣ ਡਿਆ ਕਿੱਦਾਂ ਬਣਾਉਣਾ, ਜੇ ਭਾਗ ਕਰਦਾ ਤੇ ਉਹ ਖੋਆ ਕੱਚਾ ਰਹਿ ਜੂ ਲੋਕਾਂ ਦਾ।
ਜਿੱਦਾਂ ਉਹ ਮੈਂ ਕਹਿੰਦਾ, ਮੈਂ ਦਾਦੀ ਦਾ ਆਪਰੇਸ਼ਨ ਕਰਨ ਡਿਆ, ਨੈਟ ਤੋਂ ਵੇਖ ਕੇ ਨੈਟ ਮੁੱਕ ਗਿਆ, ਸਿਰ ਆਂਦਾ ਸਿਰ ਤੇ ਖੋਲ ਲਿਆ, ਮੰਨਣਾ ਨਹੀਂ ਆਇਆ।
ਕਿੰਨਾ ਹੁਣ ਦਾਦੀ ਕਹਿੰਦਾ ਦਾਦੀ ਮੁੱਕ ਗਈ।
ਹੁਣ ਚੁੱਕਣ ਤੇ ਹਾਂ।
ਹੈਲੋ।
ਉਹ ਦੱਸਤਾ ਹੋਣਾ ਨਾ ਭਾਬੀ ਨੇ ਵੀ ਉਹ ਡੈ ਹੀ ਖੋਵਾ ਮਾਰਨ।
ਵਾਲਿਆ ਵੀਰ ਜੀ ਕਹਿਣਾ ਪੈਣ ਡਿਆ ਅੱਜ ਕੱਲ ਤੈਨੂੰ ਬਿੱਜੂਗਾ।
ਹਾਂ, ਇਹ ਤੋਂ ਮਜਬੂਰੀ ਸਮਝ ਲੈ ਕਿੰਨੀ ਗਰੀਬ ਹੋਏ ਆ।
ਚਲੋ ਚਲੋ, ਪਾ ਦੋ ਸਾਰਾ ਕੁਝ ਹੁਣ।
ਸੱਸ ਨੇ ਧੂਏ ਤੋਂ ਪਿਆਰ ਕਰਦੀ।
ਹਾਂ, ਕਹਿੰਦੇ ਹੁੰਦੇ ਕਿ ਪਿੱਛੇ।
ਹੋਰ ਕਹਿ ਰੰਗ ਕਾਲਾ ਕਰ ਦੂੰ ਮੇਰਾ।
ਮੈਂ ਉਦੋਂ ਦੀਆਂ ਅੱਖਾਂ ਕਾਲੀਆਂ ਕਰ ਲਈਆਂ, ਮੇਰੀ ਤੇ ਸੱਸ ਨਹੀਂ।
ਕਹਿੰਦੇ ਹੁੰਦੇ ਜੀ ਤੇ ਤੂੰ ਆਪ ਵਿਆਹ ਦੀ ਸੱਸ ਬੜਾ ਪਿਆਰ ਕਰਦੀ ਆ, ਕੀ ਪਤਾ ਕੱਲੀ ਕੱਲੀ ਕੱਲ ਨੂੰ ਤੇਰੇ ਨਾਲ ਦੀ ਹੋਵੇ।
ਇਹ ਵੀ ਗੱਲ ਹੋ ਸਕਦੀ ਹੈ।
ਉਹ ਮਾੜਾ ਮੋਟਾ ਤੇ ਰੁੜਦਾ ਹੁੰਦਾ ਜੀ।
ਵੇ ਇਹ ਰੁੜਦਾ ਚੁੱਲ੍ਹੇ ਤੇ।
ਘੁਮਾ ਏਦਾਂ।
ਮੰਮੀ, ਕੜਛੀ ਲਿਆ ਦੇਣਾ, ਹਲੇ ਵੀ ਕਹਿਣ ਡਿਆ ਮੈਂ।
ਉਹ ਤੇ ਲੀੜਾ ਲਾਈਏ ਥੱਲੇ ਇੱਕ ਨੀਲਾ ਲੀੜਾ।
ਨਹੀਂ, ਥੱਲੇ ਕੀ ਲਾਉਣਾ, ਇਹ ਰਹਿਣ ਦੇ ਉੱਤੇ ਕੋਈ ਨਹੀਂ।
ਨਹੀਂ, ਇਹ ਝੱਟ
ਧੂੰਆਂ ਪਰਾ ਕਰ ਕੋ ਦੂ।
ਉਹ ਖੰਡ ਕਿੱਦਾਂ ਖੁਰੂਗੀ ਫਿਰ?
ਵੇ ਖੰਡ ਖੁਰੀ ਲਈ ਤੈਨੂੰ ਮੈਂ ਦੱਸਦੀ। ਆਹੋ, ਕੋਈ ਤਾਂ ਇਹਦੇ ਚ ਘੱਟ ਪਈ।
ਹਾਂ, ਇਹ ਤੁਹਾਡਾ ਦੁੱਧ ਆ, ਪੀੜਾ ਲੈ ਕੇ ਆਇਆ ਵਾਸ ਦੇ ਆ।
ਉਹਨੂੰ ਕਿਹਾ ਭਰਾਵਾ ਕੀ ਦੁੱਧ ਦਿੱਤਾ ਈ।
ਕਿਲੋ ਕਿਨ ਬਣ ਗਿਆ?
ਹੈਂ?
ਕਿਲੋ ਕੁ ਨਹੀਂ।
ਕਿਲੋ ਤੋਂ ਵੱਧ ਪੁੱਤ। 1.25 ਕਿਲੋ ਹੋਊਗਾ। ਉਹਨਾਂ ਦਾ 20 ਕਿਲੋ ਚ ਇੰਨਾ ਪਿਆ ਸੀ।
ਇਹ ਪੂਰੀ ਤਾਕਤ ਆ ਇਹ ਚੀਜ਼ 'ਚ ਹੁਣ।
ਰਾਤ ਮੇਰਾ ਹੀ ਤਾਕਤ ਕਿਹੜੀ ਇੰਨੀ ਬਣ ਗਈ ਆ।
ਹਾਂ।
ਉਹਦੇ ਵਿੱਚ
ਜਿਹੜੀ ਘਰ ਦੀ ਬਣੀ 4-5 ਹਜ਼ਾਰ ਰੁਪਏ ਦਿੰਦੇ ਬਰਫੀ, ਤੂੰ ਆਪਣੇ ਖੋਏ ਦੀ ਬਣਾਈ ਬਣਾਈ।
ਉਹ ਡੇਰੀਆਂ ਦੇ ਜਿਹੜਾ ਉਹ ਹੋਰ ਕੀ ਕੀ ਚੀਜ਼ਾਂ।
ਚੱਲ ਬਣ ਹੀ ਗਿਆ ਵਾ, ਜਿੱਦਾਂ ਮਰਜ਼ੀ ਇਹ 6-7 ਘੰਟੇ ਲੱਗੇ ਆ।
ਇਹ ਚ ਪਾਉਣੇ ਮਾਸਾ ਖੰਡ ਖਾਣੇ ਚਮਚਾ ਚਮਚਾ ਇਹ ਵੀ ਤੇ।
ਜੇ ਬਾਹਰ ਬਸ ਕਰ ਜਾ।
ਮਾਮਾ ਆ ਨਹੀਂ ਖਾਣਾ ਖੋਆ ਵੀ।
ਹਾਂ।
ਥੋੜਾ ਥੋੜਾ ਸਾਰੇ ਖਾ ਲਾਂਗੇ।
ਇਹਦੇ ਨਾਲ ਬਣਾ ਲੈ। ਇਹ ਹੁੰਦਾ ਹੀ ਬਾਤ ਲੈ।
ਚੱਲ ਵੀ ਸ਼ੁਕਰ ਹੈ ਬਣ ਗਿਆ।
ਲੈ ਲਾਈਏ ਆਪੀ।
ਇਹਨੂੰ ਰਲਾ ਲਓ ਹੁਣ ਇੱਕ ਵਾਰੀ ਚੰਗੀ ਤਰ੍ਹਾਂ ਖੰਡ ਖੁੰਡ ਜੀ।
ਥੱਲੇ ਰਲ ਜਾਣੀ ਪੁੱਤ।
ਇਹ ਕੰਮ ਹੈ ਚਾਹ ਜਾ ਕੇ ਤੇ ਚਾਹ ਬਣਾ, ਆਪਾਂ ਖਾਈਏ ਹੁਣ ਤੇ ਫਿਰ ਚੱਲੀਏ। ਅਸੀਂ ਵੀ ਚੱਲੇ ਆਂ ਸਵੇਰ ਦਾ ਮਾਮਾ ਡੈਂ ਡੀਕਣ ਵੀ ਕਦੋਂ ਖੋਆ ਵੱਜਣਾ, ਕਦੋਂ ਵੱਜਣਾ।
ਕੋਈ ਨਹੀਂ ਯਾਰ, ਜਾਓ, ਕੋਈ ਨਹੀਂ ਯਾਰ, ਫਿਰ ਕਿਹੜੀ ਗੱਲ ਹੈ, ਤੁਸੀਂ ਨਹੀਂ ਖਾਣਾ, ਤੁਹਾਨੂੰ ਕੰਮ ਪੈ ਗਈ ਯਾਰ।
ਖੋਆ ਬਣ ਗਿਆ, ਹੁਣ ਦੁਬਾਰਾ ਚਾਹ ਦੀ ਤਿਆਰੀ ਕਰੋ ਤੇ ਸਾਈਡ ਤੇ ਰੱਖ ਦਿਆਂ।
ਚੱਲ ਜਾ ਚਾਹ ਬਣਾ ਦੇ, ਆਪਾਂ ਖਾ ਪੀ ਕੇ ਵੇਖੀਏ।
ਇੱਕ ਕੰਮ ਕਰਨਾ।
ਜੀ ਭਾਈ ਦੇ।
ਉਹ ਤਾਂ ਕਹਿੰਦੇ।
ਤੇ ਉੱਥੇ ਮਣੀ ਦਾ ਦੱਸੀਆਂ ਸੀ।
ਉਹ ਭਰਾਵਾ ਏਰੀਏ ਦੇ ਹਿਸਾਬ ਨਾਲ।
ਹਾਂ।
ਮੈਂ ਕਹਿੰਦਾ ਵੀ ਪੰਜਾਬ ਸਭ ਤੋਂ ਸਸਤਾ ਵਾ ਉਹ ਵੀ ਅੰਮ੍ਰਿਤਸਰ।
ਪੰਜਾਬ ਯਾਰ, ਜਿੱਥੋਂ ਮਰਜ਼ੀ ਜੋ ਮਰਜ਼ੀ ਛਕ ਲਓ।
ਮੈਂ ਕਿਹਾ ਤੁਹਾਨੂੰ ਆ ਉਹ ਖੋਣਾ ਬੰਦ ਜੇ ਉੱਥੇ ਦੀ ਨਿਕਲਾ ਗੁੱਡ।
Okay report.
ਚਾਲ ਉਹ ਵੇਸਣ ਜਿਹੜਾ ਇਹ ਪਾ ਥੋੜਾ।
ਵੇ ਪਵਾ ਲਿਆ, ਇਹ ਚ ਹੀ ਪਵਾ ਲਿਆ। ਉਹ ਰੋਸ ਕੇ ਚੱਲ ਗਏ ਭਰਾਵਾ।
ਉਹ ਕਿੱਥੇ ਚਲ ਗਿਆ ਵਾ?
ਕਹਿੰਦਾ ਮੈਨੂੰ ਖੋਇਆ ਨਹੀਂ ਖਵਾਇਆ ਤੇ ਮੈਂ ਚੱਲਿਆ ਜੋ।
ਉਹ ਮਾਮਾ ਗੱਡੀ ਖਾਲੀ ਕਰਨ ਗਿਆ ਵਾ।
ਕਿਹੜੀ? ਚਲੋ ਤੂੰ ਪੀ ਫਿਰ ਚਾਹ ਭਰਾਵਾ, ਚਾਹ ਪੀਏ ਤੇ ਚੱਲੀਏ ਹੁਣ।